ਮੇਰਾ ਨਾਮ ਨਿਤਿਨ ਹੈ ਜੀ। ਅਸੀਂ 2020 ਚੋਂ ਛੱਤ ਦੇ ਉੱਪਰ ਪਹਿਲੇ ਵੈਜੀਟੇਬਲ ਗਰੋ ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ। 2021 ਚ ਅਸੀਂ 2 ਕਨਾਲ ਪੈਲੀ ਲਿੱਤੀ, ਉਹਨੂੰ ਪਹਿਲੇ ਵਧਾਇਆ, ਉੱਤੇ ਐਕਸਪੀਰੀਅੰਸ ਕੀਤੇ, ਆਪਣੇ ਜਿਹੜੇ ਫਲਾਅ ਸੀ ਉਹਨਾਂ ਨੂੰ ਦੂਰ ਕੀਤਾ। ਹੁਣ ਅੱਜ ਦੀ ਡੇਟ 'ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ, ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ। ਵੈਜੀਟੇਬਲ ਦੇ ਉੱਪਰ ਗੱਲ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ, ਫਾਰਮਰ ਅੱਗੋਂ ਉਹਨੂੰ ਕਮਰਸ਼ੀਅਲ ਲੈਵਲ ਤੇ ਲਗਾ ਕੇ ਤੇ ਅੱਛੀ ਅਰਨਿੰਗ ਕਰ ਰਿਹਾ। ਤੇ ਫਲਾਵਰ ਦੀ ਗੱਲ ਕਰੀਏ, ਹੁਣ ਅਸੀਂ ਫਲਾਵਰ ਦਾ ਕੰਸੈਪਟ ਲੈ ਕੇ ਆਏ ਹਾਂ। ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਨਰਸਰੀ ਵਾਲਿਆਂ ਨੂੰ, ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ, ਪ੍ਰੋਵਾਈਡ ਹੁੰਦੇ ਆ, ਤੇ ਉਹ ਅਸੀਂ ਡੋਰ ਟੂ ਡੋਰ, ਕਈ ਘਰ ਵਾਲੇ ਹੁੰਦੇ ਆ, ਡੋਰ ਟੂ ਡੋਰ ਲੈ ਜਾਂਦੇ ਨੇ।
ਖੇਤੀ ਵੀ ਸ਼ੁਰੂ ਕੀਤੀ ਨਾਲ ਫੁੱਲਾਂ ਦੀ ਹੁਣ ਵਿੱਚ?
ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜੀ, ਹਜੇ ਸਮਾਲ ਸਕੇਲ ਤੇ ਕੀਤੀ। ਕਹਿੰਦੇ ਆ ਨਾ ਇੱਕਦਮ ਛਾਲ ਨਹੀਂ ਮਾਰਨੀ ਚਾਹੀਦੀ, ਪਹਿਲੇ ਸਮਾਲ ਸਕੇਲ ਤੇ ਕੀਤੀ ਹੈ ਕਿ ਕੀ ਰਿਸਪੌਂਸ ਮਿਲਦਾ, ਕੀ ਨਹੀਂ ਮਿਲਦਾ। ਜਿੰਨਾ ਅਸੀਂ ਕੀਤਾ, ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ। ਅਗਰ ਅਸੀਂ ਗੱਲ ਕਰੀਏ, ਹੈ ਤਾਂ ਸਿਰਫ ਫੁੱਲ ਹੀ ਹੈ ਨਾ, ਬਟ ਡੇਲੀ ਨੀਡ ਹੈ। ਹਾਰਾਂ 'ਚ ਚੜ੍ਹਨਾ, ਮੰਦਰਾਂ 'ਚ ਚੜ੍ਹਨਾ ਇੱਕ ਨੀਡ ਹੈ ਬਹੁਤ ਜ਼ਿਆਦਾ। ਇਹਦੀ ਜਿੰਨੀ ਪ੍ਰੋਡਕਸ਼ਨ ਵੱਧ ਕੀਤੀ ਜਾਵੇ, ਉਨੀ ਵਧੀਆ।
ਉੱਦਾਂ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੋਂ ਆਉਂਦੇ ਨੇ ਸਾਰੇ, ਜਿਹੜੇ ਜੋ ਕੋਈ ਖਰੀਦਦਾਰੀ ਕਰਦਾ, ਆਪਣੇ ਪੰਜਾਬ 'ਚ ਹੈਗਾ ਜਾਂ ਆਪਣੇ ਜ਼ਿਲ੍ਹੇ 'ਚ ਹੈਗਾ ਉਹ ਇੱਦਾਂ ਦਾ ਕੋਈ ਕੰਸੈਪਟ?
ਨਹੀਂ, ਆਪਣਾ ਅਗਰ ਅਸੀਂ ਗੱਲ ਕਰੀਏ, ਸਾਡੇ ਕੋਲ ਥੋੜ੍ਹੇ ਇਸ ਸਾਲ ਲੈ ਕੇ ਗਏ ਨੇ, ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ।
ਇਸ ਸਾਲ ਲੈ ਕੇ ਗਏ ਸੀ, ਹਾਂ, ਬੜਾ ਅੱਛਾ ਰਿਜ਼ਲਟ ਆਇਆ।
ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਤੋਂ ਹੋ ਰਹੀ ਹੈ, ਉੱਥੋਂ ਆਉਂਦੇ ਆ, ਤੇ ਉਨੀ ਪ੍ਰੋਡਕਸ਼ਨ ਮਤਲਬ ਕਿ ਕੋਸਟਿੰਗ ਵੱਧ ਆਉਂਦੀ ਹੈ ਜਦੋਂ ਟਰਾਂਸਪੋਰਟੇਸ਼ਨ 'ਤੇ ਆਉਣਾ।
ਇਹ ਦਿੱਲੀ ਸਾਈਡ ਤੋਂ ਆ ਰਹੀ ਹੈ।
ਅਗਰ ਇਹ ਚੀਜ਼ ਇੱਥੇ ਤਿਆਰ ਹੋ ਜਾਏ ਤੇ ਉਹੀ ਸਸਤੀ ਹੋ ਜਾਏਗੀ।
ਆਉਣ ਵਾਲੇ ਸਮੇਂ 'ਚ ਕੀ ਹੁਣ ਪ੍ਰੋਜੈਕਟ ਨਵਾਂ ਸੋਚਿਆ ਪ੍ਰੋਜੈਕਟ ਕਰਨ ਵਾਸਤੇ?
ਦੇਖੋ, ਅਸੀਂ ਫਰਵਰੀ 'ਚ ਤੇ ਇੱਕ ਸੀਡ ਲੈ ਕੇ ਆ ਰਹੇ ਹਾਂ, ਉਹ ਲੈਬ 'ਚ ਇੱਕ ਤਿਆਰ ਕੀਤਾ ਗਿਆ, ਜਿਹੜਾ ਕਿ ਇੱਕੋ ਪਲਾਂਟ ਨੂੰ ਮਿਰਚ, ਬੈਂਗਣ, ਟਮਾਟਰ ਲੱਗੇਗਾ। ਹਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ 'ਤੇ ਕਿਸੇ ਕੋਲ ਸੀਡ ਹੈਗਾ ਇਹ ਵਾਲਾ। ਦੂਸਰਾ, ਅਸੀਂ ਖੇਤੀ ਮੈਂ ਸਟੱਡੀ ਕਰ ਰਿਹਾ, ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਡਾਊਟ ਨੇ ਉਹ ਕਲੀਅਰ ਹੋ ਜਾਣਗੇ, ਫਿਰ ਅਸੀਂ ਕੇਸਰ ਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ।
ਕੀ ਅਪੀਲ ਹੈਗੀ ਨੌਜਵਾਨਾਂ ਨੂੰ?
ਨੌਜਵਾਨ ਨੂੰ ਇਹੀ ਹੈ ਵੀ ਬਾਹਰ ਵਾਲੇ ਪਾਸੇ ਇੱਕ ਏਮ ਨਾ ਬਣਾਓ, ਆਪਣੇ ਪੰਜਾਬ 'ਚ ਵੀ ਬਹੁਤ ਕੁਛ ਹੈ ਅਗਰ ਕਰਨਾ ਚਾਹੀਏ।
ਮੇਰਾ ਨਾਮ ਜਤਿਨ ਹੈ ਜੀ। ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਜ਼, ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ 'ਚ ਸਮਰ ਦੀ ਵੈਰਾਈਟੀਜ਼ ਨੇ, ਉਹ ਸਾਰੀਆਂ ਤਿਆਰ ਕਰ ਰਹੇ ਹਾਂ। ਫਲਾਵਰਸ ਦੀ ਖੇਤੀ ਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ। ਫਲਾਵਰਸ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਖੇਤੀ ਕਰ ਰਹੇ ਹਾਂ।
ਤੁਹਾਡੇ ਨਾਲ ਸਹਾਇਤਾ ਕੌਣ ਕਰਦਾ ਵਾ ਤਾਂ ਪੇਸ਼ੇ ਵਜੋਂ ਤੁਸੀਂ ਕੀ ਉਹਦਾ ਕਰਦੇ ਹੋ?
ਮੇਰਾ ਬ੍ਰਦਰ ਹੈ ਨਾਲ। ਮੈਂ ਪੇਸ਼ੇ ਤੋਂ, ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ, ਆਪਣੀ ਮੇਰੀ ਸ਼ਾਪ ਹੈ, ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ, ਜਦੋਂ ਇਹ ਪਾਸ ਆਊਟ ਹੋ ਕੇ ਆਇਆ ਸੀ। ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਤਲਬ ਕਿ ਬਿਜ਼ਨਸ ਸੰਭਾਲਿਆ ਨਾਲ। ਤੇ ਸਾਨੂੰ Lockdown ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ, ਸੋਚਣ ਦਾ ਕਿ ਵਾਕਈ ਚੀਜ਼ ਇੱਕ ਨਵੀਂ ਹੈ ਟੈਕਨੀਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਹੈ, ਆਪਣੇ ਇੱਧਰ ਗੁਰਦਾਸਪੁਰ ਡਿਸਟ੍ਰਿਕਟ ਵਾਲੀ ਸਾਈਡ ਤੇ। ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ, ਫਿਰ ਅਸੀਂ 2 ਕਨਾਲ ਜਗ੍ਹਾ ਲਿੱਤੀ, ਹੁਣ 1.5 ਏਕੜ 'ਚ ਆ ਗਏ ਹਾਂ। ਫਿਰ ਉਹਨੂੰ ਉਮੀਦ ਹੈ ਕਿ ਇਸ ਤੋਂ ਵਧਾਵਾਂਗੇ ਕੰਮ, ਘਟਾਵਾਂਗੇ ਨਹੀਂ, ਵਧਾਵਾਂਗੇ। ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ, ਉਹਨਾਂ ਨੂੰ ਵੀ ਨਾਲ ਬੇਰੁਜ਼ਗਾਰ ਜਿਹੜੇ, ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰ ਕਰ ਰਿਹਾ ਸਰ, ਵਧੀਆ।
ਉਦੋਂ ਤੁਸੀਂ ਇੰਜੀਨੀਅਰਿੰਗ ਕੀਤੀ ਹੈਗੀ ਸਾਰੀ?
ਹਾਂਜੀ, ਮੈਂ ਵੀ ਇੰਜੀਨੀਅਰ ਕੀਤੀ ਹੈ ਆਪਣੀ IT information technology ਆਪਣੇ ਇੱਧਰ ਐਸਐਸਐਮ ਕਾਲਜ ਤੋਂ, ਦੀਨਾਨਗਰ ਤੋਂ। ਬ੍ਰਦਰ ਨੇ ਤੇ ਲਵਲੀ ਇੰਸਟੀਚਿਊਟ ਚੋਂ ਕੀਤੀ ਹੈ, ਮੈਂ ਲੋਕਲੀ ਕੀਤੀ ਹੈ।
ਰੁਝਾਨ ਕਿਸ ਤਰ੍ਹਾਂ ਹੋਇਆ ਇਸ ਬੰਨੇ?
ਰੁਝਾਨ ਐਕਚੁਅਲੀ ਆਪਣਾ ਫੈਮਿਲੀ ਬਿਜ਼ਨਸ ਹੈ ਨਾ ਐਗਰੀਕਲਚਰ ਦਾ, ਸੀਡਸ ਐਂਡ ਪੈਸਟੀਸਾਈਡ ਦਾ, ਤੇ ਥੋੜ੍ਹਾ ਇਹਦਾ ਝੁਕਾਵ ਤਾਂ ਆਇਆ ਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ, ਠੀਕ ਹੈ, ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ। ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ, ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ। ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜ੍ਹਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ। ਫਿਰ ਬ੍ਰਦਰ ਪੂਨੇ ਗਿਆ ਸੀ ਆਪਣਾ ਕੋਚਿੰਗ ਲੈਣ ਲਈ, ਉੱਥੋਂ ਸਾਰਾ ਸਿੱਖ ਕੇ ਆਇਆ, ਆਪਣੇ ਡਾਊਟਸ ਵਗੈਰਾ ਕਲੀਅਰ ਕੀਤੇ, ਪ੍ਰੋ ਟਰੇਜ਼ ਦਾ ਕੰਮ ਸ਼ੁਰੂ ਕੀਤਾ। ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ, ਜਿੱਦਾਂ ਹਾਈਡਰੋਪੋਨਿਕ ਦਾ ਸੋਚਿਆ ਹੈ, ਉਹ ਲਿਆਵਾਂਗੇ 2-3 ਸਾਲ ਤੱਕ, ਕਿਉਂਕਿ ਹਜੇ ਇੱਥੇ ਉਹ ਸਕੋਪ ਨਹੀਂ ਹੈਗਾ ਜੀ ਉਹਦਾ।
ਜਿੱਦਾਂ ਸਬਜ਼ੀ ਦੀ ਤੁਸੀਂ ਪੈਦਾਵਾਰ ਕਰਦੇ ਹੈਗੇ ਹੋ ਤੇ ਜਿਹੜੀ ਖਾਦਾਂ ਵਾ, ਖਾਦਾਂ ਦਾ ਕਿੰਨਾ ਕੁ ਇਸਤੇਮਾਲ ਕੀਤਾ ਜਾਂਦਾ ਜਿਵੇਂ ਕਿ ਕੋਈ?
ਸਰ, ਖਾਦ ਅਸੀਂ ਜ਼ਿਆਦਾ ਜ਼ਹਿਰੀਲੀ ਖਾਦ ਨਹੀਂ ਯੂਜ਼ ਕਰਦੇ, ਜਿੱਦਾਂ ਯੂਰੀਆ ਆਪਣਾ ਇਹ ਚੀਜ਼ਾਂ ਅਸੀਂ ਯੂਜ਼ ਨਹੀਂ ਕਰਦੇ। ਅਸੀਂ ਔਰਗੈਨਿਕ ਖਾਦਾਂ ਯੂਜ਼ ਕਰਦੇ ਹਾਂ, ਜਿੱਦਾਂ ਵਰਮੀ ਕੰਪੋਸਟ ਹੋ ਗਈ, ਹੋਰ ਔਰਗੈਨਿਕ ਮੈਨੂਅਰ ਬੜੇ ਆਉਂਦੇ ਨੇ ਕੰਪਨੀਆਂ ਦੇ, ਉਹ ਯੂਜ਼ ਕਰਦੇ ਹਾਂ।
ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ ਤੇ ਕਿੰਨੀ ਕੁ ਆਮਦਨ 'ਚ ਵਾਧਾ ਹੋਇਆ ਤੇ ਕਿੰਨਾ ਪੈਸਾ ਕਮਾ ਰਹੇ ਹੋ?
ਸਰ, ਉੱਦਾਂ ਇਸ ਫੀਲਡ 'ਚ ਮੰਨੋ ਕਿ ਅਸੀਂ 2020 ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ 'ਤੇ ਜਿਹੜਾ ਅਸੀਂ 2 ਸਾਲ ਹੋਏ ਸਾਨੂੰ ਕਰਦੇ, ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ, ਅੱਛਾ ਵਾ, ਮਤਲਬ ਕਿ ਆਪਣਾ ਖਰਚਾ ਪਾਣੀ ਸਾਈਡ ਬਾਏ ਸਾਈਡ ਵੀ ਨਿਕਲ ਰਿਹਾ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ ਤੇ ਵਧੀਆ ਖਰਚਾ ਨਿਕਲ ਰਿਹਾ ਸਰ।